ਕੈਸੇ ਹੋ? ਅਸੀਂ ਸਾਰੇ ਠੀਕ ਹਾਂ, ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਮਿੱਠੀਆਂ ਰੋਟੀਆਂ ਪਕਾਉਣ ਲੱਗਦੀ ਹਾਂ, ਤੁਹਾਨੂੰ ਦੱਸਦੀ ਹਾਂ ਵੀ ਕਿਵੇਂ ਬਣਦੀਆਂ ਨੇ। ਆਹ ਇੱਕ ਕੌਲੀ ਅਸੀਂ ਸ਼ੱਕਰ ਦੀ ਲੈਤੀ ਹੈਗੀ, ਦੇਖੋ ਕੌਲੀ ਵਧੀਆ ਹੈਗੀ। ਇਹਨੂੰ ਇੱਕ ਨੂੰ ਭਿਉਂ ਦਾਂਗੇ। ਆਹ ਦੇਖੋ, ਆਹ ਇਹ 'ਚ ਥੋੜ੍ਹਾ ਜਿਹਾ ਅਸੀਂ ਪਾਣੀ ਪਾਤਾ, ਨਾ ਵਾਂਗੂ ਜੇ ਬਸ। ਤੇ ਦੇਖੋ ਹੁਣ ਇਹ ਭਿੱਜ ਜੂਗੀ। ਮਿਲਦੇ ਹਾਂ ਗਾਇਸ, ਬਣੇ ਰਹੋ ਮੇਰੇ ਨਾਲ। ਆਹ ਦੇਖੋ ਜੀ, ਸਾਡੀ ਸ਼ੱਕਰ ਜਮਾ ਖੁਰ ਗਈ। ਹੁਣ ਇਹਨੂੰ ਅਸੀਂ ਪੁਣ ਲਾਂਗੇ ਆਟੇ ਦੇ ਵਿੱਚ। ਆਹ ਆਟਾ ਸਾਣਿਆ ਹੋਇਆ ਦੋ ਕੌਲੀਆਂ, ਦੇਖੋ ਹੁਣ ਇਹਨੂੰ ਮੈਂ ਗੁੰਨ ਲੂੰਗੀ। ਪੁਣ ਕੇ ਪਾਉ ਪਾਣੀ ਮਿੱਠੇ ਵਾਲਾ, ਕਿਉਂਕਿ ਗਈ ਚਾਹੇ ਕਿੰਨਾ ਵੀ ਉਹ ਪਾਈਏ ਆਪਾਂ, ਫਿਰ ਵੀ ਕੁਛ ਨਾ ਕੁਛ ਹੋ ਹੀ ਜਾਂਦਾ। ਦੇਖੋ ਇਹ ਥੋੜ੍ਹਾ ਜਿਹਾ ਨਾ ਆਟਾ ਢਿੱਲਾ ਹੀ ਰੱਖਣਾ ਗਾ, ਜਦੋਂ ਆਪਾਂ ਰੋਟੀ ਲੱਗਾਂਗੇ ਫਿਰ ਇਹ ਆਟੋਮੈਟਿਕ ਉਹ ਹੋ ਜਾਂਦਾ ਆਟਾ ਕਰੜਾ, ਅਤੇ ਫਿਰ ਬਾਅਦ 'ਚ ਆਪਾਂ ਨੂੰ ਔਖਾ ਹੁੰਦਾ ਵੀ ਕੀ ਕਰੀਏ। ਆਰੇ ਬਸ ਹੁਣ ਮੈਂ ਇਹੀ ਗੁੰਨ ਲੈਂਦੀ ਹਾਂ ਆਟਾ। ਤੁਸੀਂ ਬਣੋ ਮੇਰੇ ਬਣੇ ਰਹੋ ਮੇਰੇ ਨਾਲ। ਲਓ ਜੀ, ਆਟਾ ਮੇਰਾ ਤਿਆਰ ਆ। ਬਸ ਇਹਨੂੰ ਦਸ ਕੁ ਮਿੰਟ ਉਹ ਕਰਕੇ ਨਾ ਰੱਖ ਕੇ ਆਏ, ਫਿਰ ਆਪਾਂ ਲੱਗਾਂਗੇ ਰੋਟੀਆਂ ਪਕਾਉਣ। ਮਿੱਠੀਆਂ ਰੋਟੀਆਂ ਖਾ ਕੇ ਦੇਖਿਓ ਤੁਸੀਂ ਬਣਾ ਕੇ ਘਰੇ ਆਪਦੇ, ਮੇਰੇ ਕੋਲ ਤਾਂ ਪਹੁੰਚਣੀਆਂ ਨਹੀਂ ਤੁਹਾਡੇ ਕੋਲੇ। ਪਰ ਆਏਂ ਆ ਜਿਹੜੀ ਵਿਉਂਤ ਐ, ਇੰਨਾ ਕੁ ਢਿੱਲਾ ਰੱਖੇ ਆਟਾ। ਇਹ ਹੁਣ ਪੰਜ ਮਿੰਟਾਂ 'ਚ ਨਾ ਇਹ ਵਧੀਆ ਕਰੜਾ ਹੋ ਜੂ। ਦੇਖੋ ਦੇਖੋ ਜੀ, ਨਾਲੇ ਪਰਾਂਤ ਸਾਫ਼, ਨਾਲੇ ਹੱਥ ਸਾਫ਼। ਦੇਖੋ ਹੁਣ ਇਹਨੂੰ ਨਾ ਦਸ ਕੁ ਮਿੰਟ ਉਹ ਕਰਾਂਗੇ ਆਪਾਂ, ਰੈਸਟ ਦਵਾਵਾਂਗੇ। ਆਟਾ ਗੁੰਨਦਾ ਜੀ ਤਾਂ ਦੇਖੋ ਦੇ ਤਾਂ ਇਹਦੇ ਉੱਤੇ ਖੱਦਰ ਦਾ ਪਾਉਣਾ। ਬਣੇ ਰਹੋ ਮੇਰੇ ਨਾਲ। ਲਓ ਜੀ, ਦੇਖੋ ਆਟਾ ਹੁਣ ਮੇਰਾ ਹੋ ਗਿਆ ਵਧੀਆ ਪੂਰਾ। ਹੁਣ ਮੈਂ ਕਰਦੀ ਹਾਂ ਪੇੜੇ।
ਤੁਸੀਂ ਵੀ ਆਪਣੇ ਘਰ ਟਰਾਈ ਕਰਕੇ ਦੇਖਿਓ। ਜਦੋਂ ਨਾ ਕਈ ਵਾਰ ਮਨ ਹੈ ਜੇ ਕਰੇ ਵੀ ਹੁਣ ਕੋਈ ਦਾਲ ਸਬਜ਼ੀ ਬਣਾਉਂਦੇ ਨਹੀਂ, ਕਿੰਨੇ ਦਿਨ ਹੋ ਗਏ, ਦਾਲਾਂ ਸਬਜ਼ੀਆਂ ਖਾ ਖਾ ਮਨ ਅੱਕਿਆ ਪਿਆ। ਉਦੋਂ ਬਾਅਦ ਸ਼ੱਕਰ ਦੀ ਕੌਲੀ ਭਿਉਂਵੇ ਉਹ ਆਪਣੇ ਪਰਿਵਾਰ ਸਮੇਤ ਦੇ ਹਿਸਾਬ ਨਾਲ, ਅਤੇ ਉਹਦੇ ਵਿੱਚ ਦੋ ਕੌਲੀਆਂ, ਜੇ ਇੱਕ ਕੌਲੀ ਭਿਉਂਤੀ ਤਾਂ ਦੋ ਕੌਲੀਆਂ ਆਟੇ ਦੀਆਂ ਪਾ ਲਓ, ਜੇ ਦੋ ਕੌਲੀਆਂ ਭਿਉਂਤੇ ਤਾਂ ਚਾਰ ਆਟੇ ਦੀਆਂ ਪਾ ਲਓ। ਉਦੋਂ ਬਾਅਦ ਉਹਨੂੰ ਗੁੰਨ ਸਮਾਰ ਕੇ ਫਿਰ ਆਹ ਕਰ ਲਓ। ਫਿਰ ਨਾ ਉਹ ਅੰਬ ਦੇ ਅਚਾਰ ਨਾਲ ਖਾ ਕੇ ਦੇਖੋ ਤੁਸੀਂ, ਬਹੁਤ ਸਵਾਦ ਲੱਗਦੇ। ਫਿਰ ਤਾਂ ਐਂ ਕਿਹਾ ਕਰੋਗੇ ਰੋਜ਼ ਦੀ ਰੋਜ਼। ਅਸੀਂ ਵੀ ਕਿਸੇ ਨੂੰ ਦੇਖਿਆ ਸੀ, ਸਾਡੇ ਗੁਆਂਢੀਆਂ ਨੂੰ, ਅਸੀਂ ਵੀ ਨਹੀਂ ਸੀ ਕਦੇ ਬਣਾਈਆਂ ਪਹਿਲਾਂ। ਦੇਖ, ਢਿੱਲਾ ਢਿੱਲਾ ਆਟਾ ਗੁੰਨੇ, ਬਾਹਲਾ ਕਰੜਾ ਨਾ। ਆਹ ਦੇਖੋ ਜੀ, ਹੁਣ ਵੇਲ ਰਹੀ ਹਾਂ ਮੈਂ। ਦੇਖੋ, ਇੰਨਾ ਇੰਨਾ ਢਿੱਲਾ ਆਟਾ ਗੁੰਨੇ, ਜ਼ਰੂਰੀ ਨਹੀਂ ਹੈਗਾ ਵੀ ਆਪਾਂ ਕਰੜਾ ਮੱਠੀਆਂ ਵਾਲਾ ਕਰਨਾ। ਫਿਰ ਉਹਨਾਂ ਤਾਂ ਕਰੜੇ ਆਟੇ ਦੀ ਰੋਟੀ ਸਵਾਦ ਲੱਗਦੀ ਹੈ। ਬਸ ਉਹਨੇ ਐਂ ਗੋਲ ਗੋਲ ਲਾ ਕੇ ਆ ਦੇਖੋ, ਆਹ ਪਾਤੀ। ਆਹ ਮੈਂ ਤੱਤਾ ਧਰਿਆ ਘਿਓ, ਇਹ ਲਾਉਂ ਉੱਤੇ ਇਹਦੇ। ਆਹ ਮੈਂ ਹੁਣ ਪੰਜ ਸੱਤ ਪੇੜੇ ਕਰ ਲਾਂ, ਫਿਰ ਤੁਸੀਂ ਮੇਰੇ ਨਾਲ ਐਵੇਂ ਹੀ ਜੁੜੇ ਰਹੋ। ਆ ਦੇਖੋ ਜੀ, ਹੁਣ ਮੈਂ ਇਹਨੂੰ ਲਾਉਂਗੀ ਘਿਓ ਜਾਲੀ ਨਾਲ। ਆ ਲਿਆਂਦਾ ਹੋਇਆ ਸਾਡੇ ਚਮਚੇ ਨਾਲੋਂ, ਹੱਥ ਮੱਚਣ ਨਾਲੋਂ ਨਾ। ਆਹ ਫੇਰ ਦੇ ਉੱਤੇ। ਦੇਖੋ, ਦੇਖੋ ਕਿੰਨੀ ਸਿਰੇ ਦੀ ਬਣੂਗੀ ਰੋਟੀ। ਜ਼ਰੂਰੀ ਨਹੀਂ ਹੈਗਾ ਵੀ ਆਪਾਂ ਮੋਚ ਕੇ ਹੀ ਪਰੌਂਠਾ ਲਾਉਣਾ ਗਾ, ਗੋਲ ਤੇ ਵੀ ਰਹਿ ਲੱਗ ਜਾਂਦਾ ਘਿਓ। ਦੇਖੋ ਜੀ, ਕਿੰਨੀਆਂ ਵਧੀਆ ਬਣੀਆਂ ਨੇ, ਪੋਲੀਆਂ ਪੋਲੀਆਂ। ਦੇਖੋ ਦੇਖੋ, ਪੂਰੇ ਵਧੀਆ ਨੇ। ਹੁਣ ਇਹ ਅੰਬ ਦੇ ਅਚਾਰ ਨਾਲ ਖਾਵਾਂਗੇ। ਆ ਦੇਖੋ ਜੀ, ਹੁਣ ਇਹ ਅੰਬ ਦੇ ਅਚਾਰ ਨਾਲ ਖਾਵਾਂਗੇ ਅਸੀਂ, ਬਹੁਤ ਸਵਾਦ ਲੱਗਦੀ ਆ। ਬਾਕੀ ਆਪੋ ਆਪਣੀ ਇੱਛਾ ਗੀ, ਜਿਹਨੇ ਜਿਵੇਂ ਖਾਣੀ ਆ।
ਕਿਸੇ ਕਿਸੇ ਨੇ ਦਾਲ ਨਾਲ ਖਾਣੀ ਹੁੰਦੀ, ਕਿਸੇ ਨੇ ਰੁੱਖੀ ਖਾਣੀ ਹੁੰਦੀ। ਦੇਖੋ, ਬਹੁਤ ਪਿਆਰੀਆਂ ਬਣੀਆਂ ਨੇ। ਅਤੇ ਜੇ ਤੁਸੀਂ ਮੇਰੇ ਚੈਨਲ 'ਤੇ ਪਲੀਜ਼ ਨਵੇਂ ਹੋ ਤਾਂ ਸਬਸਕ੍ਰਾਈਬ ਕਰ ਲਓ ਅਤੇ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ ਵੀ ਤੁਸੀਂ ਕਿਹੜੀ ਜਗ੍ਹਾ ਤੋਂ, ਪਤਾ ਲੱਗ ਜਾਂਦਾ ਵੀ ਮੇਰੀ ਵੀਡੀਓ ਕਿੱਥੇ ਕਿੱਥੇ ਜਾਂਦੀ ਹੈ। ਫਿਰ ਮੈਂ ਨਵੀਆਂ ਤੋਂ ਨਵੀਆਂ ਵੀਡੀਓ ਪਾਇਆ ਕਰੂੰ, ਵਧੀਆ ਤੋਂ ਵਧੀਆ। ਤੁਸੀਂ ਬੈਲ ਦਾ ਬਟਨ ਦਬਾ ਦਿਆ ਕਰੋ, ਉੱਤੇ ਤੁਹਾਨੂੰ ਰੋਜ਼ ਦੀ ਰੋਜ਼ ਨਵੀਂ ਤੋਂ ਨਵੀਂ ਵੀਡੀਓ ਦੇਖਣ ਨੂੰ ਮਿਲਿਆ ਕਰੂ। ਸਾਰਿਆਂ ਦਾ ਧੰਨਵਾਦ ਜੀ, thank you.